ਮੋਹਾਲੀ ਦੇ ਵਿੱਚ ਮਕਾਨ ਮਾਲਕ ਅਤੇ ਕਿਰਾਏਦਾਰ ਦਾ ਝਗੜਾ ਇੰਨਾ ਵੱਧ ਗਿਆ ਕਿ ਮਕਾਨ ਮਾਲਕ ਨੇ ਕਿਰਾਏਦਾਰ ਦੀ ਘਰ ਦੇ ਬਾਹਰ ਖੜੀ ਹੋਈ ਕਾਰ ਨੂੰ ਅੱਗ ਲਗਵਾ ਦਿੱਤੀ। ਇਲਜ਼ਾਮ ਮਕਾਨ ਮਾਲਕ ਤੇ ਕਿਰਾਏਦਾਰ ਵੱਲੋਂ ਲਗਾਇਆ ਜਾ ਰਿਹਾ ਹੈ ਤੇ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਅੱਗ ਲਗਾਉਣ ਵਾਲਾ ਸ਼ਖਸ ਮਕਾਨ ਮਾਲਕ ਦਾ ਹੀ ਡਰਾਈਵਰ ਅਤੇ ਉਸ ਦਾ ਸਾਥੀ ਸੀ। ਇਹ ਤਸਵੀਰ ਜੋ ਤੁਸੀਂ ਵੇਖ ਰਹੇ ਹੋ ਸੀਸੀਟੀਵੀ ਦੇ ਵਿੱਚ ਕੈਦ ਹੋਈ, ਇਸ ਵਿੱਚ ਪੂਰਾ ਘਟਨਾਕ੍ਰਮ ਕੈਦ ਹੈ, ਕਿਸ ਤਰ੍ਹਾਂ ਦੋ ਵਿਅਕਤੀ ਆਏ, ਉਹਨਾਂ ਨੇ ਗੱਡੀ ਤੇ ਪੈਟਰੋਲ ਪਾ ਕੇ ਉਸ ਨੂੰ ਅੱਗ ਲਗਾ ਦਿੱਤਾ। ਇਸ ਘਟਨਾ ਦੇ ਵਿੱਚ ਉਹ ਖੁਦ ਵੀ ਝੁਲਸ ਗਏ, ਇੱਕ ਮਾਮੂਲੀ ਜ਼ਖਮੀ ਹੋਇਆ ਪਰ ਦੂਜੇ ਨੂੰ PGI ਦਾਖਲ ਕਰਵਾਉਣਾ ਪਿਆ। ਇਹਨਾਂ ਨੌਜਵਾਨਾਂ ਦੇ ਬਿਆਨਾਂ ਤੇ ਪੁਲਿਸ ਨੇ ਮਕਾਨ ਮਾਲਕ ਅਤੇ ਨੌਕਰਾਨੀ ਨੂੰ ਗ੍ਰਿਫਤਾਰ ਕਰ ਲਿਆ। ਮੋਹਾਲੀ ਦੇ ਰਹਿਣ ਵਾਲੇ ਕੇਟਰਰ ਅਮਰਜੀਤ ਸਿੰਘ ਪਿਛਲੇ 5 ਸਾਲਾਂ ਤੋਂ ਆਪਣੇ NRI ਮਕਾਨ ਮਾਲਕ ਹਰਭਜਨ ਸਿੰਘ ਤੋਂ ਪਰੇਸ਼ਾਨ ਸਨ, ਕਿਉਂਕਿ ਲੰਮੇ ਸਮੇਂ ਤੋਂ ਮਕਾਨ ਮਾਲਕ ਉਹਨਾਂ ਨਾਲ ਮਾੜਾ ਸਲੂਕ ਕਰ ਰਿਹਾ ਸੀ। ਕਿਰਾਏਦਾਰ ਆਪਣੇ ਨਾਲ ਹੋ ਰਹੇ ਇਸ ਵਿਵਹਾਰ ਲਈ ਮਕਾਨ ਮਾਲਕ ਦੇ ਨਾਲ-ਨਾਲ ਨੌਕਰਾਨੀ ਨੂੰ ਵੀ ਜ਼ਿੰਮੇਵਾਰ ਠਹਿਰਾ ਰਹੇ ਨੇ। ਅਮਰਜੀਤ ਸਿੰਘ ਨੂੰ ਪਹਿਲਾਂ ਤੋਂ ਹੀ ਸ਼ੱਕ ਸੀ ਕਿ ਉਹਨਾਂ ਨਾਲ ਕਿਸੇ ਤਰ੍ਹਾਂ ਦਾ ਹਾਦਸਾ ਹੋ ਸਕਦਾ ਹੈ, ਜਿਸ ਕਰਕੇ ਉਹਨਾਂ ਨੇ ਇੱਕ ਦਿਨ ਪਹਿਲਾਂ ਹੀ ਘਰ ਦੇ ਬਾਹਰ ਸੀਸੀਟੀਵੀ ਕੈਮਰੇ ਲਗਵਾਏ, ਜਿਸ ਦਾ ਫਾਇਦਾ ਹੋਇਆ ਕਿ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਤਸਵੀਰਾਂ ਸੀਸੀਟੀਵੀ ਦੀਆਂ ਨੇ ਜੋ ਕਿ ਕਿਰਾਏਦਾਰ ਨੇ ਘਰ ਦੇ ਬਾਹਰ ਲਗਵਾਇਆ ਹੋਇਆ ਸੀ।
ਕੱਲ੍ਹ ਰਾਤੀ ਅਸੀਂ 2 ਵਜੇ ਸੁੱਤੇ ਪਏ ਸੀਗੇ, ਯਕਦਮ ਬਲਾਸਟ ਹੋਇਆ। ਅਸੀਂ ਦੇਖਿਆ ਥੱਲੇ ਜਾ ਕੇ ਸਾਡੀ ਕਾਰ ਨੂੰ ਅੱਗ ਲੱਗੀ ਹੋਈ ਸੀ। ਸਾਡਾ ਕੋਈ ਡਿਸਪਿਊਟ ਨਹੀਂ, ਕੋਈ ਕੁਛ ਨਹੀਂ, ਕੋਈ ਨਹੀਂ ਚੱਲ ਰਿਹਾ ਸੀ। ਉਹ ਸਾਨੂੰ ਇੱਕ ਕਿਰਾਏ ਦੀ ਸਾਡੀ ਰਸੀਦ ਨਹੀਂ ਦਿੰਦਾ, ਸਲਿੱਪ ਨਹੀਂ ਦਿੰਦਾ। ਅਸੀਂ ਉਹੀ ਕਿਹਾ ਉਹਨੂੰ ਜੀ ਕੋਈ ਸਲਿੱਪ ਸਾਨੂੰ ਬਣਾ ਦਿਆ ਕਰੋ, ਕੁਛ ਦੇ ਦਿਆ ਕਰੋ। ਉਹਨੇ ਸਾਡੇ ਤੇ 11 ਮਹੀਨੇ ਦਾ ਕਿਰਾਇਆ ਪਾਤਾ ਜੀ ਕਿ ਇੱਦਾਂ ਦਾ ਸਾਡੇ ਤੇ ਕੇਸ ਪਾਤਾ। ਅਸੀਂ ਕਿਹਾ ਸਰਦਾਰ ਜੀ, ਅਸੀਂ ਤੁਹਾਡਾ ਕਦੀ ਕਿਰਾਇਆ ਨਹੀਂ ਰੋਕਿਆ, ਕਦੀ ਕੁਛ ਨਹੀਂ। ਬੰਦਾ ਸਾਡੇ ਨਾਲ ਠੀਕ ਸੀ। ਇੱਕ ਲੇਡੀ ਦੇ ਆਉਣ ਨਾਲ ਨਾ 7-8 ਮਹੀਨਿਆਂ ਤੋਂ ਉਹਨੇ ਸਾਨੂੰ ਬੜਾ ਹੀ ਪਰੇਸ਼ਾਨ ਕੀਤਾ ਹੋਇਆ। ਇਸ ਕਰਕੇ ਨਾ ਉਹ ਜਿਹੜੀ ਲੇਡੀ ਹੈਗੀ ਇੰਦਰਜੀਤ ਕੌਰ ਤੇ ਜਿਹੜਾ ਹਰਭਜਨ ਸਿੰਘ ਜਿਹੜਾ ਮਾਲਕ ਹੈਗਾ, ਇਹਨਾਂ ਦੇ ਨਜਾਇਜ਼ ਸੰਬੰਧ ਹੈਗੇ ਨੇ, ਇੱਥੇ ਗਲਤ ਕੰਮ ਕਰਦੇ ਨੇ, ਨਜਾਇਜ਼ ਚੱਲਦੇ ਪਏ ਨੇ। ਜੋ ਵੀ ਸਾਨੂੰ, ਸਾਡੀ ਮਿਸਿਸ, ਸਾਡੇ ਬੱਚਿਆਂ ਨੂੰ ਬੜਾ ਇਹਨਾਂ ਕੋਲ ਖਤਰਾ। ਜਿਹੜੇ ਬੰਦੇ ਸਾਡੀ ਗੱਡੀ ਨੂੰ ਅੱਗ ਲਾ ਸਕਦੇ, ਕੱਲ੍ਹ ਨੂੰ ਸਾਨੂੰ ਵੀ ਕੁਝ ਕਰ ਸਕਦੇ ਆ।
ਜੋ ਓਨਰ ਹੈ, ਉਹ ਸਾਨੂੰ ਬੜਾ ਪਰੇਸ਼ਾਨ ਕਰ ਰਿਹਾ। ਮੈਂ ਉਸ ਦਿਨ ਮੋਟਰ ਲਈ ਇਹਨਾਂ ਨੂੰ ਕਹਿਣ ਗਈ, ਇਹਨਾਂ ਇੰਦਰਜੀਤ ਕੌਰ ਨੇ ਤੇ ਹਰਭਜਨ ਸਿੰਘ ਨੇ ਕੁੰਡੀਆਂ ਲਾ ਲਈਆਂ ਤੇ ਮੈਂ ਚਿੱਲਾਈ ਤੇ ਮੇਰੇ ਭਾਬੀ ਜੀ ਆਏ ਤੇ ਉਹਨਾਂ ਤੇ ਹੱਥ ਚੁੱਕ ਲਿਆ ਉਹਨਾਂ ਨੇ ਤੇ ਉਹਨਾਂ ਨੇ ਮੋਟਰ ਨਹੀਂ ਚਲਾਈ। ਹਾਂਜੀ, ਮੈਂ ਕੀਤੀ ਸੀ, ਬਟ ਕੋਈ ਕਾਰਵਾਈ ਨਹੀਂ ਹੋਈ। ਅਸੀਂ ਦੋਨੋਂ ਹੀ ਆਏ ਸੀ, ਕੋਈ ਕਾਰਵਾਈ ਨਹੀਂ ਹੋਈ ਇਹਦੇ ਵਿੱਚ।